ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਅਸੀਂ ਵੀ ਠੀਕ ਹਾਂ ਜੀ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਲਓ ਜੀ, ਅੱਜ ਆਪਾਂ ਤੁਹਾਡੇ ਵਾਸਤੇ ਇੱਕ ਹੋਰ ਸਪੈਸ਼ਲ ਵੀਡੀਓ ਲੈ ਕੇ ਆਏ ਹਾਂ। ਉਹ ਵੀਡੀਓ ਹੈਗੀ ਹੈ ਜੀ ਆਪਣੀ ਕੱਪੜਿਆਂ ਬੇਸ ਤੇ, ਕਿਉਂਕਿ ਸਰਦੀਆਂ ਦੇ ਵਿੱਚ ਹੁਣ ਧੁੰਦਾਂ ਬਹੁਤ ਜ਼ਿਆਦਾ ਪੈਣ ਲੱਗ ਗਈਆਂ ਨੇ, ਠੰਡ ਬਹੁਤ ਜ਼ਿਆਦਾ ਹੋ ਗਈ ਹੈ ਤੇ ਆਪਣੇ ਕੱਪੜੇ ਵੀ ਨਹੀਂ ਸੁੱਕਦੇ ਹੈਗੇ। ਚਾਰ ਚਾਰ ਪੰਜ ਪੰਜ ਦਿਨ ਲੱਗ ਜਾਂਦੇ ਨੇ ਆਪਣੇ ਕੱਪੜੇ ਸੁੱਕਣ ਨੂੰ। ਤੇ ਉਹ ਕੱਪੜਿਆਂ ਨੂੰ ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਸੁਕਾਵਾਂਗੇ। ਸਿਰਫ ਆਪਣੇ ਜਿਵੇਂ ਕਿ ਕੱਪੜੇ ਆਪਾਂ ਮਸ਼ੀਨ ਰਾਹੀਂ ਧੋਏ ਤੇ ਧੋ ਕੇ ਉਹਨੂੰ ਬਾਹਰ ਸੁਕਾ ਕੇ ਬਾਹਰ ਕੱਢ ਕੇ ਕੱਪੜਿਆਂ ਨੂੰ, ਜੇ ਕਈ ਵਾਰ ਧੁੱਪ ਵਗੈਰਾ ਨਹੀਂ ਨਿਕਲਦੀ ਤਾਂ ਉਹਨੂੰ ਕਿਸ ਤਰੀਕੇ ਨਾਲ ਸੁਕਾਵਾਂਗੇ, ਉਹ ਤੁਹਾਨੂੰ ਦੱਸਦੇ ਹਾਂ। ਤੇ ਚਲੋ ਸਟਾਰਟ ਕਰਦੇ ਆਪਣੇ ਆਪਾਂ ਵੀਡੀਓ। ਲਓ ਜੀ, ਇਹ ਹੈਗੇ ਨੇ ਆਪਣੇ ਕੱਪੜੇ, ਧੋਤੇ ਹੋਏ ਕੱਪੜੇ ਨੇ ਇਹ, ਠੀਕ ਹੈ ਜੀ। ਹੁਣ ਆਪਾਂ ਨੇ ਕੀ ਕਰਨਾ ਹੈ ਜੀ, ਇਹ ਕੱਪੜਿਆਂ ਨੂੰ ਜਾਂ ਤਾਂ ਤੁਸੀਂ ਇੱਕ ਤਾਰ ਬੰਨ੍ਹ ਸਕਦੇ ਹੋ, ਤਾਰ ਦੇ ਉੱਤੇ ਲਮਕਾ ਸਕਦੇ ਹੋ, ਤੇ ਜਿਹਦੇ ਜਿੰਨਾ ਭੈਣਾਂ ਕੋਲ ਮਤਲਬ ਕਿ ਕਮਰੇ ਵਿੱਚ ਤਾਰ ਬੰਨ੍ਹਣ ਨੂੰ ਜਗ੍ਹਾ ਨਹੀਂ ਹੁੰਦੀ, ਉਹ ਕੀ ਕਰਨਗੀਆਂ, ਉਹਨਾਂ ਨੇ ਕੀ ਕਰਨਾ ਜੀ ਕੱਪੜਿਆਂ ਨੂੰ, ਜਿਵੇਂ ਹੁਣ ਆਪਣੇ ਕੱਪੜੇ ਹੋ ਗਏ, ਠੀਕ ਹੈ ਜੀ, ਆਪਾਂ ਇਹ ਗੱਦਾ ਵਿਛਾਇਆ ਹੋਇਆ, ਗੱਦੇ ਉੱਤੇ ਇਦਾਂ ਕਰਕੇ ਸਾਰੇ ਕੱਪੜੇ ਆਪਾਂ ਵਿਛਾ ਲਵਾਂਗੇ, ਠੀਕ ਹੈ ਜੀ। ਇਦਾਂ ਕਰਕੇ ਇਦਾਂ ਕਰਕੇ ਆਪਾਂ ਸਾਰੇ ਕੱਪੜੇ ਵਿਛਾ ਲੈਣੇ ਆ ਜਿਹੜੇ ਆਪਣੇ ਗਿੱਲੇ ਨੇ, ਇਦਾਂ ਕਰਕੇ ਜੀ, ਠੀਕ ਹੈ ਜੀ। ਹੁਣ ਆਪਾਂ ਨੇ ਕੀ ਕਰਨਾ ਹੈ ਜੀ, ਇਹ ਕੱਪੜਿਆਂ ਨੂੰ ਆਪਾਂ ਨੇ ਇੱਕ ਲੈ ਲੈਣਾ ਬਲੋਰ। ਬਲੋਰ ਆਪਣੇ ਮਤਲਬ ਕਿ ਕਮਰਾ ਗਰਮ ਕਰਨ ਵਾਸਤੇ ਆਪਣਾ ਬਲੋਰ ਹੁੰਦਾ, ਹੀਟਰ ਇਹ। ਤੇ ਇਹ ਹੀਟਰ ਨੂੰ ਆਪਾਂ ਇਦਾਂ ਕਰਕੇ ਚਲਾ ਕੇ ਛੱਡ ਦੇਵਾਂਗੇ, ਠੀਕ ਹੈ ਜੀ। ਚਲਾ ਕੇ ਛੱਡਣ ਤੋਂ ਬਾਅਦ ਆਪਾਂ ਨੇ ਕਮਰਾ ਮਤਲਬ ਕਿ ਬੰਦ ਕਰਕੇ ਰੱਖਣਾ, ਮਤਲਬ ਕਿ ਖੋਲਣਾ ਨਹੀਂ ਹੈਗਾ। ਉਹ ਕਮਰੇ 'ਚ ਕੱਪੜੇ ਪਾਉਣੇ ਨੇ ਜਿੱਥੇ ਆਪਾਂ ਨੇ ਬਿਲਕੁਲ ਬੈਠਣਾ ਉੱਠਣਾ ਨਹੀਂ ਹੈਗਾ, ਮਤਲਬ ਕਿ ਉਹ ਕਮਰਾ ਮਤਲਬ ਕਿ ਬੰਦ ਹੀ ਰੱਖਣਾ। ਇਦਾਂ ਬਲੋਰ ਲਾ ਕੇ ਆਪਾਂ ਛੱਡ ਦੇਣਾ, ਠੀਕ ਹੈ ਜੀ। ਤੇ ਛੱਡ ਕੇ ਬਲੋਰ ਫਿਰ ਆਪਾਂ ਨੇ ਕੀ ਕਰਨਾ ਜੀ, ਕੋਈ ਆਪਾਂ ਚਾਦਰ ਲੈਣੀ ਹੈ ਗਰਮ ਚਾਦਰ, ਗਰਮ ਮਤਲਬ ਕਿ ਕੋਈ ਮੋਟੀ ਚਾਦਰ ਹੋਵੇ ਜਾਂ ਕੋਈ ਆਪਣਾ ਕੋਈ ਵਾਧੂ ਕੰਬਲ ਪਿਆ ਹੁੰਦਾ, ਇਦਾਂ ਕੋਈ ਵਾਧੂ ਕੰਬਲ ਪਿਆ ਹੁੰਦਾ, ਇਹਦੇ ਉੱਤੇ ਇਦਾਂ ਕਰਕੇ ਆਪਾਂ ਇਦਾਂ ਕਰਕੇ ਆਪਾਂ ਇਹਦੇ ਉੱਤੇ ਵਿਛਾ ਦੇਵਾਂਗੇ ਇਦਾਂ ਕਰਕੇ, ਠੀਕ ਹੈ ਜੀ। ਤੇ ਬਲੋਰ ਆਪਾਂ ਨੇ ਚਲਾ ਕੇ ਛੱਡਣਾ ਤੇ ਦੋ ਘੰਟਿਆਂ ਬਾਅਦ ਆਪਣੇ ਜਿਹੜੇ ਕੱਪੜੇ ਹੋਣਗੇ ਸਾਰੇ ਸੁੱਕ ਜਾਣਗੇ, ਠੀਕ ਹੈ ਜੀ। ਤੇ ਆਪਣੇ ਪਾਣ ਦੇ ਲਾਇਕ ਹੋ ਜਾਣਗੇ ਕੱਪੜੇ, ਮਤਲਬ ਕਿ ਧੁੱਪ ਲਵਾਉਣ ਦੀ ਵੀ ਲੋੜ, ਆਪਣੇ ਸਾਰੇ ਕੱਪੜੇ ਇਦਾਂ ਹੀ ਸੁੱਕ ਜਾਣਗੇ। ਜੇ ਜਿੰਨਾ ਭੈਣਾਂ ਲਵੇ ਬਲੋਰ ਨਹੀਂ ਹੈਗਾ, ਉਹ ਕੀ ਕਰਨਗੀਆਂ, ਉਹ ਰਾਤ ਨੂੰ ਇਦਾਂ ਕੱਪੜੇ ਵਿਛਾ ਕੇ ਚਾਦਰ ਉੱਤੇ ਇਦਾਂ ਕਰਕੇ ਕੰਬਲ, ਵਾਧੂ ਕੰਬਲ ਪਿਆ ਹੁੰਦਾ, ਉਹ ਵਿਛਾ ਕੇ ਇਹਦੇ ਉੱਤੇ ਆਪਾਂ ਰਾਤ ਨੂੰ ਪੈ ਸਕਦੇ, ਤੇ ਜਿਹਦੇ ਜਿਹਦੇ ਨਾਲ ਆਪਣੇ ਕੱਪੜੇ ਦੂਜੇ ਤਰੀਕੇ ਨਾਲ ਇਸ ਤਰ੍ਹਾਂ ਵੀ ਸੁੱਕ ਜਾਣਗੇ, ਠੀਕ ਹੈ ਜੀ। ਲਓ ਜੀ, ਇਹ ਸੀ ਆਪਣੀ ਅੱਜ ਦੀ ਛੋਟੀ ਜਿਹੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਮੇਰੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਤੇ ਚਲੋ ਜੀ, ਮਿਲਾਂ ਕੱਲ੍ਹ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।